ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ ਔਰ ਬਹੁਤ ਸਾਰਾ thank you so much, ਤੁਸੀਂ ਹਰ ਇੱਕ ਚੈਨਲ ਨੂੰ ਕਮੈਂਟਸ ਰਾਹੀਂ ਕੰਪਲੀਟ ਕਲੀਅਰ ਕਰਦੇ ਹੋ। ਸੋ ਅੱਜ ਇੱਕ ਇਹ ਦੇਖੋ, ਇਹ ਹੈਗੀ ਹੈ ਵਿਦਿਆ। ਜਿੰਨੇ ਜਿੰਨੇ ਨਹੀਂ ਦੇਖਿਆ, ਉਹ ਦੇਖ ਲਵੋ। ਇੰਨੀ ਸ਼ਰਾਰਤੀ, ਇੰਨੀ ਸ਼ਰਾਰਤੀ, ਮੈਨੂੰ ਲੱਗਦਾ ਹੈ ਕਿ 10 ਬੱਚੇ ਵੀ ਇਹਦੇ ਅੱਗੇ ਫੇਲ ਹੈ। ਇੰਨੀ ਸ਼ਰਾਰਤੀ ਹੈਗੀ ਹੈ ਉਹ। ਤੁਹਾਨੂੰ ਪਤਾ ਹੈ, ਮੈਨੂੰ ਨੀਂਦਾਂ ਆਉਣ ਲੱਗ ਪੈਂਦੀਆਂ ਸਾਰਾ ਦਿਨ ਵਿੱਚ ਇਹਨੂੰ ਸੰਭਾਲ ਸੰਭਾਲ ਕੇ, ਪਰ ਇਹਦੀਆਂ ਅੱਖਾਂ ਦਿਨ ਤੋਂ ਲੈ ਕੇ ਰਾਤ ਤੱਕ ਤਾਰਿਆਂ ਦੀ ਲੋ ਵਰਗੂ ਚਮਕਦੀਆਂ। ਉਹ ਜਿਵੇਂ ਜੁਗਨੂ ਚਮਕਦੇ ਆ ਨਾ ਸਾਰੀ ਸਾਰੀ ਰਾਤ, ਉਹਦੇ ਵਿੱਚੋਂ ਇੱਕ ਇਹ ਵੀ ਹੈ ਜੋ ਸਾਰੀ ਰਾਤ ਚਮਕਦੀ ਹੈ। ਅੱਜ ਇਹਨਾਂ ਦੇ ਸਕੂਲ ਛੁੱਟੀ ਹੋ ਗਈ, ਉਹਦਾ ਕਾਰਨ ਕਿਉਂਕਿ ਗੁਰਸਿੱਖੀ ਦੇ ਨਾਲ ਜੁੜਿਆ ਹੋਇਆ ਸਕੂਲ ਦਾਤਾ ਬੰਦੀ ਛੋੜ, ਤੁਸੀਂ ਸਾਰੇ ਜਾਣਦੇ ਹੋ। ਤੁਹਾਨੂੰ ਮੈਂ ਉਹਦਾ ਵੀਡੀਓ ਵੀ ਡਾਲਿਆ ਹੋਇਆ ਸਕੂਲ ਦਾ ਔਰ ਵਿਦ ਹਸਪੀਟਲ ਦਾ ਵੀ ਡਾਲਿਆ ਹੋਇਆ ਹੈ। ਤੇ ਤੁਸੀਂ ਸਾਰੇ ਜਾਣਦੇ ਹੋਵੋਗੇ ਕਿ ਦਾਤਾ ਬੰਦੀ ਛੋੜ ਸਕੂਲ ਦਾ ਇਹਦਾ ਜਿਹੜਾ ਵੀ ਹੈ ਉਹ ਮਤਲਬ ਇਹ ਸਕੂਲ ਬੰਦ ਸੀ, ਤੇ ਜਿਸ ਕਾਰਨ ਵਿਦਿਆ ਨੇ ਅੱਜ ਮੇਰੀ ਫੁੱਲ ਟਾਈਮ ਬੈਂਡ ਵਜਾਈ ਹੈ। ਵਿਦਿਆ, ਕਿਸ ਤਰ੍ਹਾਂ ਬੈਂਡ ਵਜਾਈ ਫੁੱਲ ਟਾਈਮ? ਹਾਂ, ਔਰ ਤੁਸੀਂ ਨੀਨੀ ਨਹੀਂ ਨਾ ਕਰਦੇ। ਕਿਉਂ ਨੀਨੀ ਕਿਉਂ ਨਹੀਂ ਆਂਦੀ? ਕਿਉਂ, ਨੀਨੀ ਕਿੱਥੇ ਹੈ? ਨੀਨੀ ਕਿੱਥੇ ਹੈ? ਔਰ ਤੁਹਾਨੂੰ ਪਤਾ ਫੁੱਲ ਟਾਈਮ ਦੇ ਵਿੱਚ ਇਹਦੇ ਮੈਂ ਕਿੰਨੀ ਵਾਰ ਹੇਅਰ ਬਣਾਉਂਦੀ ਆ? ਸਾਰਾ ਦਿਨ ਦੇ ਵਿੱਚ ਮੈਨੂੰ ਲੱਗਦਾ ਕਿ ਮੈਕਸਿਮਮ 5 ਤੋਂ 10 ਵਾਰ ਇਹਦੇ ਵਾਲਾਂ ਨੂੰ ਮੈਂ ਬੰਨ੍ਹਦੀ ਹਾਂ ਔਰ ਨੌਨ ਸਟਾਪ ਵਾਲਾਂ ਨੂੰ ਇਹ ਖੋਲ੍ਹਦੀ ਹੈ ਨੌਨ ਸਟਾਪ। ਸਾਨੂੰ ਗਰਮੀ ਲੱਗਣ ਲੱਗ ਪੈਂਦੀ ਹੈ ਆਪਣੇ ਵਾਲ ਖੁੱਲੇ ਰੱਖੇ ਹੋਣ ਕਿਤੇ ਕੁਝ ਟਾਈਮ ਲਈ, ਬਟ ਇਹਨੂੰ ਤਾਂ ਗਰਮੀ ਤਾਂ ਬਹੁਤ ਦੂਰ ਦੀ ਗੱਲ, ਇਹ ਗਰਮੀ ਨੂੰ ਲੱਗਦੀ ਹੈ ਤੇ ਗਰਮੀ ਇੱਥੋਂ ਭੱਜਦੀ ਹੈ। ਅੱਛਾ ਵਿਦਿਆ, ਮੇਰੀ ਗੱਲ ਸੁਣੋ, ਤੁਸੀਂ ਇਹਨਾਂ ਨੂੰ ਹੈਲੋ ਹੈਲੋ ਕੀਤੀ ਹੈ? ਹਾਂਜੀ, ਰਾਮ ਰਾਮ ਜੀ ਕੀਤੀ ਹੈ ਤੁਸੀਂ ਇਹਨਾਂ ਨੂੰ? ਠੀਕ ਹੈ। ਔਰ ਇਹਨਾਂ ਨੂੰ ਪੁੱਛੋ, ਤੁਸੀਂ ਸਭ ਕਿਵੇਂ ਹੋ? ਤੁਸੀਂ ਸਭ ਕਿਵੇਂ ਹੋ? ਔਰ ਗਰਮੀ ਦਾ ਮੌਸਮ ਬਹੁਤ ਹੀ ਜ਼ਿਆਦਾ ਭਿਆਨਕ ਚੱਲ ਰਿਹਾ ਹੈ। ਇੰਨੀ ਜ਼ਿਆਦਾ ਗਰਮੀ ਚੱਲ ਰਹੀ ਹੈ ਕਿ ਮੈਕਸਿਮਮ 6:30 ਹੋ ਚੁੱਕੇ ਨੇ, ਬਟ ਅਜੇ ਵੀ ਗਰਮੀ ਕਹਿੰਦੀ ਮੈਂ ਤੁਹਾਡਾ ਦੇਣਾ ਕੀ ਹੈ। ਇੰਨਾ ਬੁਰਾ ਹਾਲ ਹੈ ਗਰਮੀ ਨਾਲ ਕਿ ਕੋਈ ਕਹਿਣ ਦੀ ਹੱਦ ਨਹੀਂ। ਤੇ ਗਰਮੀ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਮੈਂ ਤਾਂ ਇਹੀ ਕਹਾਂਗੀ ਕਿ ਬੱਚਿਆਂ ਨੂੰ ਜਲਦ ਤੋਂ ਜਲਦ ਜਿਹੜੇ ਕਿ ਛੁੱਟੀਆਂ ਦਾ ਮਤਲਬ ਜਿਹੜਾ ਸਰਕਾਰ ਵੱਲੋਂ ਅਪੀਲ ਕੀਤਾ ਜਾਵੇ, ਕਿਉਂਕਿ ਜ਼ਿਆਦਾ ਗਰਮੀ ਹੋਣ ਕਾਰਨ ਬੱਚਿਆਂ ਦਾ ਘਰ ਵਿੱਚ ਇੰਨਾ ਬੁਰਾ ਹਾਲ ਹੈ ਤੇ ਮਤਲਬ ਸਕੂਲ ਦੇ ਵਿੱਚ ਕਿੰਨਾ ਜ਼ਿਆਦਾ ਮਤਲਬ ਬੁਰਾ ਹਾਲ ਹੁੰਦਾ ਹੋਏਗਾ। ਵਿਦਿਆ, ਤੁਸੀਂ ਅੱਜ ਸਕੂਲ ਕਿਉਂ ਨਹੀਂ ਗਏ? ਕਿਉਂ ਨਹੀਂ ਗਏ? ਚਲੋ ਬਾਏ ਬਾਏ ਤਾਂ ਕਰ ਦਿਓ ਇਹਨਾਂ ਨੂੰ, ਬਾਏ ਬਾਏ ਕਰ ਦਿਓ ਇਹਨਾਂ ਨੂੰ।
ਔਰ ਮੈਂ ਤਾਂ ਇਹੀ ਕਹਾਂਗੀ ਕਿ ਜਿੰਨਾ ਹੋ ਸਕਦਾ ਆਪਣੇ ਆਪ ਨੂੰ ਸੇਫ ਰੱਖੋ, ਵਧੀਆ ਵਧੀਆ ਰੱਖੋ। ਔਰ ਇੱਕ ਵਾਰ ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ, ਲੈਮਨ ਪਾਣੀ ਸਾਰਾ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਲੈ ਲਿਆ ਕਰੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਸ ਕਾਰਨ ਕਿ ਹੋਰ ਵੀ ਜ਼ਿਆਦਾ ਪ੍ਰੋਬਲਮਸ ਅੱਗੇ ਲਈ ਜਿਹੜੀਆਂ ਨਾ ਹੋਣ। ਬਾਕੀ ਵੀਡੀਓਜ਼ ਲਈ ਤਾਂ ਮੈਨੂੰ ਕਿਸੇ ਨੇ ਇੱਕ ਨੇ ਕਿਹਾ ਸੀ ਕਿ ਤੁਹਾਡਾ ਬੈਕਗਰਾਉਂਡ ਜਿਹੜਾ ਕਿ ਵੀਡੀਓਜ਼ ਦਾ ਹੁੰਦਾ ਹੈ, ਉਹ ਸਾਰਾ ਸੇਮ ਟੂ ਸੇਮ ਹੁੰਦਾ ਹੈ, ਤੇ ਥੋੜ੍ਹਾ ਜਿਹਾ ਬਦਲ ਬਦਲ ਕੇ ਵੀਡੀਓਜ਼ ਨੂੰ ਜਿਹੜਾ ਕਿ ਪ੍ਰੋਫੈਸ਼ਨਲ ਜਿਹਨੂੰ ਕਿਹਾ ਜਾਂਦਾ ਹੈ, ਬੈਕ ਉਹਦੀ ਬਦਲ ਕੇ ਡਾਲਿਆ ਕਰੋ। ਤੇ ਮੈਂ ਉਹਨਾਂ ਨੂੰ ਵੀ ਮੈਸੇਜ ਰਾਹੀਂ ਕਿਹਾ ਹੈ ਕਿ ਮੇਰੀ ਜਿਹੜੀ ਮਤਲਬ ਬੈਕਗਰਾਉਂਡਸ ਵਗੈਰਾ ਜੋ ਵੀ ਹੈ, ਉਹ ਸਾਰੀਆਂ ਸੇਮਸ ਹੈ। ਤੁਹਾਨੂੰ ਮੈਂ ਅੱਗੇ ਵੀ ਦਿਖਾ ਚੁੱਕੀ। ਦੇਖੋ, ਇਸ ਟਾਈਮ ਮੈਂ ਲੌਬੀ ਦੇ ਵਿੱਚ ਬੈਠੀ ਹੋਈ ਹਾਂ ਤੇ ਇਹ ਦੇਖੋ, ਉਹ ਲੌਬੀ ਦਾ ਜਿਹੜਾ ਡੋਰ ਆਊਟਡੋਰ ਤੁਸੀਂ ਦੇਖ ਰਹੇ ਹੋਗੇ, ਇਹ ਦੇਖੋ, ਮੇਨ ਡੋਰ ਆਊਟਡੋਰ ਇਹ ਹੈਗਾ ਜਿਹੜਾ ਅਸੀਂ ਇਹਨੂੰ ਕਲੋਜ਼ ਕਰ ਦਈਦਾ। ਤੇ ਇੱਕ ਤੁਸੀਂ ਡੋਰ ਦੇਖ ਰਹੇ ਹੋਗੇ ਜਾਲੀ ਵਾਲਾ, ਇਹ ਮੇਨ ਡੋਰ ਹੈ ਜਿੱਥੋਂ ਅਸੀਂ ਅੰਦਰ ਐਂਟਰ ਹੁੰਦੇ ਹਾਂ ਬਾਹਰ ਦੇ ਓਪਨ ਗੇਟ ਤੋਂ, ਠੀਕ ਹੈ। ਹੁਣ ਦੇਖੋ, ਇੱਧਰ ਵੀ ਟਾਈਲਾਂ ਜਿਹੜੀਆਂ ਕਰੀਮ ਤੁਹਾਨੂੰ ਸ਼ੋ ਹੋ ਰਹੀਆਂ ਹੋਣਗੀਆਂ। ਉੱਪਰ ਦੇਖੋ, ਵਾਲਪੇਪਰ ਜਿਹੜੇ ਤੁਹਾਨੂੰ ਸੇਮ ਮਤਲਬ ਉੱਪਰ ਸ਼ੋ ਹੋ ਰਹੇ ਹੋਣਗੇ। ਤੇ ਮਤਲਬ ਸੇਮ ਟੂ ਸੇਮ, ਕੋਈ ਵੀ ਮਤਲਬ ਨਕਸ਼ੇ ਦੇ ਵਿੱਚ ਫਰਕ ਨਹੀਂ ਹੈਗਾ, ਸੇਮ ਹੀ ਜਿਹੜੀਆਂ ਕਿ ਅਸੀਂ ਕੰਟਰਾਸਟ ਆਪਣੀ ਕਰੀਮ ਟਾਈਲਾਂ ਦਾ ਕੀਤਾ ਹੋਇਆ। ਤੇ ਜਿਹੜਾ ਉੱਪਰ ਤੁਸੀਂ ਦੇਖ ਰਹੇ ਹੋ, ਉੱਪਰ ਸਿਰਫ ਔਰ ਸਿਰਫ ਜਿਹੜਾ ਕਿ ਉੱਪਰ ਆਪਣਾ ਵਾਲਪੇਪਰ ਜਿਹਨੂੰ ਕਿਹਾ ਜਾਂਦਾ, ਉਹ ਕੰਪਲੀਟ ਅਸੀਂ ਕਰਵਾਇਆ ਹੋਇਆ ਹੈ। ਤੇ ਬਾਕੀ ਮੈਂ ਤੁਹਾਨੂੰ ਇੱਕ ਵਾਰ ਮੋਬਾਈਲ ਆਪਣੇ ਵੱਲੋਂ ਕੋਸ਼ਿਸ਼ ਕਰਾਂਗੀ ਘੁਮਾਉਣ ਦੀ ਕਿ ਪੂਰਾ ਘੁੰਮ ਜਾਵੇ ਤਾਂ ਤੁਹਾਨੂੰ ਮੈਂ ਦਿਖਾ ਸਕਾਂ। ਤੇ ਇਸ ਲਈ ਉਹਨਾਂ ਨੂੰ ਮੈਂ ਕਿਹਾ ਕਿ ਮੈਂ ਘਰੋਂ ਬਾਹਰ ਨਹੀਂ ਨਿਕਲਦੀ, ਮੈਂ ਬਹੁਤ ਘੱਟ ਘਰੋਂ ਬਾਹਰ ਨਿਕਲਦੀ, ਬਹੁਤ ਹੀ ਘੱਟ, ਕਿਉਂਕਿ ਇੱਕ ਮੇਰੀ ਛੋਟੀ ਜਿਹੀ ਗੁੜੀਆ ਜਿਹੜੀ ਕਿ ਮੈਨੂੰ ਕਮਲਿਆ ਕਰ ਛੱਡਿਆ ਉਹਨੇ, ਤੇ ਉਹਦੇ ਨਾਲ ਬਾਹਰ ਨਿਕਲਣ ਤੋਂ ਬੈਟਰ ਹੈ ਕਿ ਮੈਨੂੰ ਲੱਗਦਾ ਹੈ ਕਿ ਮੈਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਹੋਮ ਡਿਲੀਵਰੀ, ਅੱਜ ਕੱਲ੍ਹ ਸਭ ਕੁਝ ਮਿਲ ਜਾਂਦਾ ਹੈ। ਬਲਿੰਕਿਟ ਤੋਂ ਤੁਸੀਂ ਆਰਡਰ ਕਰੋ, ਘਰ ਬੈਠੇ ਤੁਹਾਨੂੰ ਚੀਜ਼ ਮਿਲ ਜਾਂਦੀ ਹੈ। ਸਵੀਗੀ ਤੋਂ ਆਰਡਰ ਕੁਝ ਕੁਝ ਫੂਡਸ ਵਗੈਰਾ ਖਾਣ ਲਈ, ਤੇ ਸਵੀਗੀ ਤੋਂ ਵੀ ਬੈਸਟ ਔਰ ਬੈਸਟ ਆਨਲਾਈਨ ਆਰਡਰ ਮਿਲ ਜਾਂਦਾ। ਤੇ ਮੈਨੂੰ ਤਾਂ ਲੱਗਦਾ ਹੈ ਕਿ ਅਸੀਂ ਬਾਹਰ ਜਾਵਾਂਗੇ ਬੱਚੇ ਦੇ ਨਾਲ ਤੇ ਅੱਧਾ ਕਮਲਾ ਹੋਣ ਵਾਲਾ ਹਾਲ ਹੈ। ਮੇਰੇ ਲਈ ਤਾਂ ਅੱਧਾ ਕਮਲਾ ਹੋਣ ਵਾਲਾ ਹਾਲ ਹੈ, ਬਾਕੀਆਂ ਦਾ ਮੈਨੂੰ ਪਤਾ ਨਹੀਂ ਕਮਲਾ ਹੋਣਾ ਕਿ ਨਹੀਂ ਹੋਣਾ, ਪਰ ਮੈਂ ਸੀਰੀਅਸਲੀ ਕਹਿੰਦੀ ਹਾਂ, ਬਹੁਤ ਮੁਸ਼ਕਿਲ ਹੈ। ਜਿੰਨਾ ਇਹ ਬੱਚੇ ਨੂੰ ਆਪਣੀ ਕੁੱਖ ਦੇ ਵਿੱਚ ਰੱਖਣਾ ਮੁਸ਼ਕਿਲ ਹੈ ਨਾ, ਉਹ ਤੋਂ ਜ਼ਿਆਦਾ ਮੁਸ਼ਕਿਲ ਹੈ ਬੱਚਾ ਜਦੋਂ ਆਪਣੀ ਪਰਵਰਿਸ਼ ਦੇ ਵਿੱਚ ਰੱਖਣਾ, ਬੱਚੇ ਨੂੰ ਆਪਣੇ ਟਾਈਮ ਪੀਰੀਅਡ ਦੇ ਹਿਸਾਬ ਨਾਲ ਰੱਖਣਾ, ਕਿੱਥੇ ਗਲਤ ਹੈ, ਕਿੱਥੇ ਸਹੀ ਹੈ, ਕਿਸ ਤਰ੍ਹਾਂ ਸੰਭਾਲਣਾ, ਕਿਸ ਤਰ੍ਹਾਂ ਨਹੀਂ। ਤੁਸੀਂ ਹਿਸਾਬ ਲਗਾਓ ਕਿ ਵਿਦਿਆ ਕੁਛ ਜ਼ਿਆਦਾ ਉਮਰ ਦੀ ਹਜੇ ਨਹੀਂ ਹੈਗੀ, ਫਿਰ ਵੀ ਉਸਨੂੰ ਇੱਕ ਇੱਕ ਐਡਜਸਟ ਕੈਰੀ ਕਰਨੀਆਂ ਚੀਜ਼ਾਂ ਬਹੁਤ ਮੁਸ਼ਕਿਲ ਲੱਗਦੀਆਂ ਨੇ। ਔਰ ਜ਼ਿਆਦਾਤਰ ਤੇ ਦੇਖਿਆ ਜਾਵੇ ਪੈਨ ਔਰ ਪੈਨਸਿਲ ਦੇ ਨਾਲ ਇਹਨੇ ਜੋ ਜ਼ਿਆਦਾ ਘਰ ਦੇ ਹਾਲਾਤ ਖਰਾਬ ਕੀਤੇ ਹੋਏ ਨਾ, ਇਹ ਤੇ ਸਿਰਫ ਮੇਰਾ ਸਮਾਂ ਔਰ ਮੇਰਾ ਟਾਈਮ ਜਾਂਦਾ। ਮੈਕਸਿਮਮ ਅੱਧਾ ਅੱਧਾ ਘੰਟਾ ਲਗਾ ਕੇ ਗਿੱਲੇ ਕੱਪੜੇ ਦੇ ਨਾਲ ਮੈਂ ਵਿਚਾਰੇ ਨੂੰ ਸਾਫ਼ ਕਰਦੀ ਰਹਿੰਦੀ। ਕਦੀ ਇਹ ਆਊਟਡੋਰ ਕਲੋਜ਼ ਜਿਹੜਾ ਇਹਦੇ ਉੱਪਰ ਬੁਰਾ ਹਾਲ ਹੋਇਆ ਹੁੰਦਾ, ਇਹਨੂੰ ਬਲੈਕ ਬੋਰਡ ਇਹਨੇ ਬਣਾ ਲਿੱਤਾ ਹੋਇਆ, ਠੀਕ ਹੈ। ਬਾਕੀ ਤੁਸੀਂ ਉਹ ਕਰੀਮ ਟਾਈਲਾਂ ਦੇਖ ਰਹੇ ਹੋਗੇ ਜਿਹੜੀਆਂ ਕਿ ਅਜੇ ਵੀ ਤੁਹਾਨੂੰ ਸਾਫ਼ ਸੁਥਰੀਆਂ ਲੱਗ ਰਹੀਆਂ ਨੇ, ਦੇਖੋ, ਤੇ ਇਹਦੇ ਵਿਚਾਰੀ ਦਾ ਬੁਰਾ ਹਾਲ ਕੀਤਾ ਹੁੰਦਾ। ਤੇ ਇਸ ਲਈ ਬਹੁਤ ਮੁਸ਼ਕਿਲ ਹੈ, ਬਹੁਤ ਮੁਸ਼ਕਿਲ। ਜਦੋਂ ਕਿਤੇ ਥੋੜ੍ਹਾ ਵੱਡੀ ਹੋਏਗੀ ਤੇ ਉਸ ਤੋਂ ਬਾਅਦ ਦੇਖਾਂਗੇ ਕਿ ਹਾਂ, ਇੱਧਰ ਉੱਧਰ ਕਿਤੇ ਜਾਣ ਦੀ ਕੋਈ ਪਲੈਨਿੰਗ ਹੈ, ਨਹੀਂ ਤਾਂ ਹਜੇ ਤਾਂ ਫਿਲਹਾਲ ਦੀ ਘੜੀ ਮੈਂ ਜਿੰਨੀ ਵੀਡੀਓਜ਼ ਹੈ ਆਪਣੀ ਵੱਧ ਤੋਂ ਵੱਧ ਆਪਣੇ ਘਰ ਵਿੱਚ ਹੀ ਬੈਠ ਕੇ ਬਣਾਉਣਾ ਪਸੰਦ ਕਰਦੀ ਹਾਂ। ਬਾਕੀ ਫਰਕ ਇੰਨਾ ਹੈ ਕਿ ਹੋਮ ਡਿਲੀਵਰੀ ਵਗੈਰਾ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਮੈਂ ਕਦੀ ਵੀ ਮਤਲਬ ਆਊਟਸ਼ੋਟ ਨਹੀਂ ਕੀਤਾ, ਮਤਲਬ ਕਿਸੇ ਨੂੰ ਦਿਖਾਵਾ ਨਹੀਂ ਦਿਖਾਇਆ ਕਿ ਮੈਂ ਕੀ ਖਾਂਦੀ ਹਾਂ, ਕੀ ਬਣਾਉਂਦੀ ਹਾਂ, ਕੀ ਪਾਉਂਦੀ ਹਾਂ, ਕੀ ਲਾਉਂਦੀ ਹਾਂ। ਔਰ ਨਾ ਹੀ ਮੈਨੂੰ ਇਹ ਵਧੀਆ ਲੱਗਦਾ ਕਿ ਮੈਂ ਕਿਸੇ ਨੂੰ ਆਪਣਾ ਆਊਟਸ਼ੋਟ ਕਰਾਂ ਕਿ ਹਾਂਜੀ ਇਹ ਵਾ ਤੇ ਇਹ ਵਾ ਤੇ ਇਹ ਵਾ। ਸੋ ਇਸ ਲਈ ਬਾਕੀ ਕੋਸ਼ਿਸ਼ ਕਰਾਂਗੀ ਕਿ ਜਿਹੜਾ ਉਹਨਾਂ ਦਾ ਮੈਸੇਜ ਹੈ ਉਸ ਤੋਂ ਵਧੀਆ ਮੈਂ ਰਿਪਲਾਈ ਉਹਨਾਂ ਨੂੰ ਜਲਦੀ ਤੋਂ ਜਲਦੀ ਦੇ ਸਕਾਂ, ਤਾਂ ਕਿ ਆਊਟ ਆਫ ਸਟੇਸ਼ਨਸ ਜਾ ਕੇ ਅੱਛੇ ਅੱਛੇ ਵਲੌਗਸ ਬਣਾ ਸਕਾਂ, ਜਿਹਦੇ ਨਾਲ ਥੋੜ੍ਹਾ ਜਿਹਾ ਹਾਵ ਭਾਵ ਔਰ ਪਾਣੀ <laughs> ਥੋੜ੍ਹਾ ਚੇਂਜ ਹੋ ਜਾਂਦਾ ਹੈ। ਸੋ ਚਲਦੀ ਤੁਹਾਡੀ ਵੀਡੀਓ ਨੈਕਸਟ ਟਾਈਮ ਮੈਂ ਮਿਲਾਂਗੀ ਤੇ ਵੀਡੀਓਜ਼ ਨੂੰ ਸਪੋਰਟਸ ਔਰ ਕਮੈਂਟਸ ਕਰਦੇ ਰਿਹਾ ਕਰੋ। ਧੰਨਵਾਦ, thank you so much.